ਤਸਵੀਰਾਂ ਅਮਰਸਰ ਜ਼ਿਲੰਦਰ ਮੁੱਖ ਮਾਰਗ ਤੇ ਸਥਿਤ ਦਰਿਆ ਬਿਆਸ ਦੇ ਪੁਲ ਤੋਂ ਸਾਂਝੀਆਂ ਕਰ ਰਹੇ ਹਾਂ ਔਰ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਪਾਣੀ ਦੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅੱਜ ਕਿਉਂਕਿ ਲਗਾਤਾਰ ਇਸ ਖਬਰ ਦੇ ਉੱਤੇ ਅਸੀਂ ਬਣੇ ਹੋਏ ਹਾਂ ਬੀਤੇ ਦਿਨਾਂ ਤੋਂ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਹੋਇਆ ਦਰਜ ਕੀਤਾ ਜਾ ਰਿਹਾ ਹੈ ਔਰ ਹੁਣ ਤਾਜ਼ਾ ਸਥਿਤੀ ਕਿਸ ਤਰ੍ਹਾਂ ਦੀ ਹੈਗੀ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਦੀ ਜਿੱਕਰ ਗੱਲ ਕੀਤੀ ਜਾਵੇ ਤਾਂ ਨਿਰੰਤਰ 5 ਦਿਨ ਤੋਂ ਪਾਣੀ ਦਾ ਪੱਧਰ ਲਗਾਤਾਰ ਵਧਦਾ ਹੋਇਆ ਦਰਜ ਕੀਤਾ ਜਾ ਰਿਹਾ ਸੀ ਸਵੇਰੇ 10 ਵਜੇ ਜਦੋਂ ਆਪਣੇ ਦਰਸ਼ਕਾਂ ਦੇ ਨਾਲ ਖਬਰ ਸਾਂ ਕਹ ਦਈਏ ਕਿ 127000 ਕਿ ਉਸ ਦੇ ਕਰੀਬ ਡਿਸਚਾਰਜ ਹੋ ਰਿਹਾ ਸੀਗਾ ਹੁਣ ਦੇ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਨਜ਼ਦੀਕ ਇੱਕ ਅੱਧੇ ਪੁਆਇੰਟ ਦਾ ਉੱਪਰ ਥੱਲੇ ਜਿਹੜਾ ਹੈਗਾ ਲੈਵਲ ਉਹੀ ਹੈਗਾ ਲੇਕਿਨ ਤਸਵੀਰਾਂ ਇਸ ਲਈ ਇੱਥੋਂ ਦਿਖਾਉਣੀਆਂ ਜ਼ਰੂਰੀਆਂ ਨੇ ਕਿ ਸਾਹਮਣੇ ਜੋ ਤੁਹਾਨੂੰ ਪੁਲਿਸ ਚੌਕੀ ਆਰਜੀ ਪੁਲਿਸ ਚੌਕੀ ਹੈ ਇੱਥੇ ਜਿਹੜੀ ਪੁਲਿਸ ਦੀ ਬਣੀ ਹੋਈ ਹੈ ਔਰ ਇਹ ਸਾਹਮਣੇ ਇਹੋ ਕੈਬਨ ਸੀਗਾ 2023 ਦੇ ਵਿੱਚ ਵੀ ਇੱਥੋਂ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਸਾਂਝੀਆਂ ਕੀਤੀਆਂ ਸੀ ਬਿਲਕੁਲ ਇਸ ਤਰ੍ਹਾਂ ਹੀ ਪਾਣੀ ਜਿਹੜਾ ਸੀਗਾ ਹੌਲੀ-ਹੌਲੀ ਵੱਧਦਾ ਗਿਆ ਇਸ ਚੌਂਕੀ ਦੇ ਨਾਲ ਲੱਗਦਾ ਗਿਆ ਜਿੱਥੇ ਬੇੜੀਆਂ ਨੇ ਜਿੱਥੇ ਐਂਗਲ ਬਣਿਆ ਹੋਇਆ ਤਾਂ ਇੱਥੋਂ ਹੀ ਪਾਣੀ ਦੀ ਦਰਿਆ ਬਿਆਸ ਦੇ ਪਾਣੀ ਦੀ ਮਾਰ ਹੋਈ ਸੀਗੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਚੌਂਕੀ ਦਾ ਅੱਧਾ ਹਿੱਸਾ ਟੁੱਟ ਕੇ ਦਰਿਆ ਦੇ ਵਿੱਚ ਰੁੜ ਗਿਆ ਸੀਗਾ ਹੁਣ ਦੇ ਜੇਕਰ ਹਾਲਾਤਾਂ ਦੀ ਗੱਲ ਕਰਾਂ ਤਾਂ ਹੁਣ ਵੀ ਇੱਥੇ ਜਿਹੜਾ ਹੈ ਬਿਲਕੁਲ ਪਾਣੀ ਨਿਰੰਤਰ 2 ਤੋਂ 3 ਦਿਨ ਹੋ ਗਏ ਨੇ ਕਿ ਇਸ ਜਗ੍ਹਾ ਦੇ ਉੱਤੇ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਜਿਸ ਤਰ੍ਹਾਂ ਦੀ ਰਫਤਾਰ ਹੈਗੀ ਆ ਪਾਣੀ ਦੀ ਉਸ ਤਰ੍ਹਾਂ ਕੰਡੇ ਜਿਹੜੇ ਹੈਗੇ ਆ ਉਹ ਬਿਲਕੁਲ ਮਾਰ ਕਰ ਰਹੇ ਨੇ ਇਸ ਖੇਤਰ ਦੇ ਵਿੱਚ ਔਰ ਨਾਲ ਦੇ ਨਾਲ ਹੀ ਜਿਹੜੇ ਕਹਿ ਦਈਏ ਕਿ ਖੱਬੇ ਬਨੇ ਦੀ ਗੱਲ ਕਰੀਏ ਤਾਂ ਖੱਬੇ ਬਨੇ ਬਿਲਕੁਲ ਕਪੂਰਥਲੇ ਦਾ ਖੇਤਰ ਹੈ ਇੱਥੇ ਵੀ ਦੂਰ ਤੱਕ ਜਿੱਥੇ ਤੁਹਾਨੂੰ ਪਾਣੀ ਦਿਖਾਈ ਦੇ ਰਿਹਾ ਤੁਸੀ ਬੰਦਾ ਏਰੀਆ ਹੈ ਤੁਸੀ ਬੰਦਾ ਏਰੀਆ ਜਿਹੜਾ ਕਿ ਕਪੂਰਥਲੇ ਖੇਤਰ ਦੇ ਵਿੱਚ ਆ ਢਿਲਵਾ ਮਿਆਣੀ ਵਾਕਰਪੁਰ ਧਾਰੀਵਾਲ ਬੇਟ ਪੁਲੱਥ ਪੱਡੇ ਇਹਦਾ ਜਿੰਨਾ ਵੀ ਖੇਤਰਾ ਮਤਲਬ ਪਿੱਛੇ ਪੁਲੱਥ ਖੇਤਰ ਤੋਂ ਸ਼ੁਰੂ ਹੋ ਜਾਂਦਾ ਚੱਕੋ ਕੀ ਦਾਉਦਪੁਰ ਉੱਥੋਂ ਦੀ ਅੱਗੇ-ਅੱਗੇ ਚੱਲਦੇ ਹੋਏ ਇਸ ਜਗ੍ਹਾ ਦੇ ਉੱਤੇ ਆਣ ਕੇ ਜਿਹੜਾ ਹੈਗਾ ਅੱਗੇ ਪਿੰਡ ਮਿਆਣੀ ਬਾਕਰਪੁਰ ਹੋ ਗਿਆ ਵੱਡੇ ਹੋ ਗਿਆ ਧਾਰੀਆਲ ਵੇਟ ਹੋ ਗਿਆ ਭੰਡਾਲ ਵੇਟ ਹੋ ਗਿਆ ਇਸ ਤਰ੍ਹਾਂ ਅੱਗੇ ਪਿੰਡ ਜਿਹੜੇ ਨੇ ਉਹ ਚੱਲਦੇ ਜਾਂਦੇ ਨੇ ਤੇ ਜਿੱਦਾਂ ਦਾ ਵਿਸ਼ਾਲ ਕੇਰਾ ਤੇਜ਼ ਰਫ਼ਤਾਰ ਬਿਆਸ ਦਰਿਆ ਦੀ ਇੱਥੇ ਤੁਹਾਨੂੰ ਦਿਖਾਈ ਦੇ ਰਹੀ ਹੈ ਉਸ ਦੇ ਵਿੱਚ ਬਿਲਕੁਲ ਇਹ ਇਹ ਦੱਸਦੀ ਹੈ ਕਿ ਜਿੰਨੀ ਤੇਜ਼ ਰਫ਼ਤਾਰ ਦੇ ਨਾਲ ਇਹ ਪਾਣੀ ਚੱਲ ਰਿਹਾ ਹੈ ਇਸ ਸਮੇਂ ਇਸੇ ਰਫ਼ਤਾਰ ਦੇ ਨਾਲ ਪਾਣੀ ਜਿਹੜਾ ਹੈਗਾ ਅੱਗੇ ਮਾਰ ਕਰ ਰਿਹਾ ਹੈ ਸultanpur Lodhi ਤੋਂ ਜਿਸ ਤਰ੍ਹਾਂ ਦੀਆਂ ਤਸਵੀਰਾਂ ਜੜੀਆਂ ਨੇ ਉਹੋ ਸਾਹਮਣੇ ਆ ਰਹੀਆਂ ਨੇ ਉਹ ਇਸੇ ਰਫਤਾਰ ਦੇ ਕਾਰਨ ਬੇਸ਼ੱਕ ਪਾਣੀ ਦਾ ਪੱਧਰ ਹਲਕਾ ਘਟਦਾ ਜਾਂ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ ਹੈ ਲੇਕਿਨ ਇਸ ਪਾਣੀ ਦੇ ਕਾਰਨ ਉਥੇ ਜਿੱਦਾਂ ਜਿੱਦਾਂ ਇਹ ਪਾਣੀ ਦਾ ਧਾਰਨਾ ਡਿਸਚਾਰਜ ਹੋ ਰਿਹਾ ਤੇ ਜਿੰਨੇ ਨੀਵੇਂ ਇਲਾਕੇ ਹੈਗੇ ਆ ਸਾਹਮਣੇ ਜਿੰਨੀ ਤਰਫ ਤੁਸੀਂ ਦੇਖ ਰਹੇ ਹੋ ਦੂਰ ਤੱਕ ਖੇਤ ਨੇ ਜਾਂ ਜਿਹੜੇ ਜਿਹੜੇ ਨੀਵੇਂ ਇਲਾਕੇ ਨੇ ਇਹਨਾਂ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਅੱਗੇ ਮਾਰ ਕਰ ਰਿਹਾ ਬਿਲਕੁਲ ਤੁਸੀਂ ਬਾਹ ਨੂੰ ਅੱਗੇ ਲੱਗਦਾ ਜਾ ਰਿਹਾ ਔਰ ਇੱਥੋਂ ਦੇ ਹਾਲਾਤਾਂ ਦੀ ਗੱਲ ਕਰਾਂਗੇ ਪੁੱਲ ਦੇ ਪੁੱਲ ਦੇ ਵਿੱਚ ਜਿਹੜੇ ਕਹਦੀਏ ਕਿ ਵਕ ਵਕ ਖੇਤਰ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਕਈ ਲੋਕ ਜਿਹੜੇ ਨੇ ਇੱ ਹਾਈਵੇ ਹੈਗਾ ਰੁਕ ਰਹੇ ਨੇ ਤਾਂ ਪੁਲਿਸ ਮਲਾਜ਼ਮ ਤਾਇਨਾਤ ਨੇ ਪਿੱਛੇ ਵੀ ਇੱਕ ਦੋ ਪੁਲਿਸ ਮਲਾਜ਼ਮ ਨੇ ਔਰ ਇੱਥੇ ਵੀ ਪੁਲਿਸ ਮਲਾਜ਼ਮ ਜਿਹੜੇ ਨੇ ਉਹ ਤਾਇਨਾਤ ਨੇ ਔਰ ਲੋਕ ਜਿਹੜੇ ਰੁਕ ਰਹੇ ਨੇ ਉਹਨਾਂ ਨੂੰ ਮਨਾ ਕਰਕੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਤੁਸੀਂ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਆ ਉਸ ਦੇ ਵਾਸਤੇ ਅੱਗੇ ਚੱਲਦੇ ਚੱਲੋ ਮੇਰੇ ਨਾਲ ਜਗੀਰ ਸਿੰਘ ਐਸਐਸਪੀ ਮੌਜੂਦ ਨੇ ਸਰ ਕੀ ਸਿਚੁਏਸ਼ਨ ਹੈਗੀ ਪਹਿਲਾਂ ਤੇ ਬਿਆਸਦਰਾ ਦੇ ਪੁਲਿਸ ਸਰ ਸਿਚੁਏਸ਼ਨ ਬਣੀ ਖੜੀ ਆ ਜੀ ਇੱਥੇ ਜੀ ਸਾਡੇ ਪਰ ਸਕਿਉਰਿਟੀ ਪ੍ਰਬੰਧ ਪੂਰੇ ਆ ਜੀ ਹਾਂਜੀ ਠੀਕ ਹੈ ਜੀ ਬਾਅਦ ਵਿੱਚ ਐਸਐਸਪੀ ਸਾਹਿਬ ਔਰ ਸਾਹਿਬ ਜੀ ਦੀ ਇਹ ਹੁਕ ਉਤੇ ਇਂਗਰੇਜ਼ ਰੁਕਦੀ ਬੰਦੇ ਜੀ ਉਹਨਾਂ ਜਿਹੜੇ ਗੱਡੀਆਂ ਰੁਕਦੀਆਂ ਵਾਂ ਜੀ ਉਹਨਾਂ ਨੂੰ ਡੱਕੀਦਾ ਵੀ ਇੱਥੇ ਨਾ ਰੋਕੋ ਕਿ ਦਿ ਅਕਸੀਡੈਂਟ ਨਾ ਕੋਈ ਹੋ ਜੇ। ਕੋਈ ਘਟਨਾਗ੍ਰਮ ਹੋਇਆ ਜੀ? ਹਾਂ ਜੀ ਕੱਟਾਂ ਪਰਸੋਂ ਜਿਹੜਾ ਉਹ ਅਕਸੀਡੈਂਟ ਹੋਇਆ ਜੀ ਇੱਥੇ। ਕਾਹਦਾ ਕਾਹਦਾ ਹੋਇਆ ਸੀ? ਉਹ ਕਾਰਸ ਵੱਜੀ ਅਤੇ ਇੱਕ ਗੱਡੀ ਆ ਜੀ ਵਿਲਾਰੋ ਗੱਡੀ ਉਹ ਵੱਜੀ। ਪਲਟ ਗਈ ਸੀ। ਪਲਟ ਗਈ ਗੱਡੀ ਜੀ ਪਲਟ ਗਈ। ਸਭ ਉਸ ਕਾਰ ਨੇ ਜਾਮ ਰਿਆ ਸੀ। ਹਾਂ ਉਸ ਕਰਕੇ ਜਾਮ ਲੱਗਾ ਸੀਗਾ ਜੀ। ਉਸੇ ਮੋੜ ਤੋਂ ਇਨ ਟਾਈਮ ਇਹੀ ਮੋਕੇ ਤੇ ਅਸੀਂ ਪਹੁੰਚਿਆ ਜੀ। ਉਹਨਾਂ ਨੂੰ ਵੇਖਾ ਸਾਰੀ ਕੱਡੀਆਂ ਜੀ ਉਹ ਇਹ ਕਹਿ ਰਹੇ ਹੈਗਾ ਕਿ ਲੋਕਾਂ ਨੂੰ ਰੋਕਿਆ ਜਾ ਰਿਹਾ ਹੈਗਾ ਕਿ ਤੁਸੀਂ ਬੋਲਤੇ ਨਾ ਖੜੇ ਲੋਕਾਂ ਨੂੰ ਰੋਕਿਆ ਜਾ ਰਿਹਾ ਜੀ ਲੋਕਾਂ ਨੂੰ ਰੋਕੀਦਾ ਬਾਜੀ ਸੁਰੱਖਿਆ ਦੇ ਮੱਦੇਨਜ਼ਰ ਕਿ ਕਿਸੇ ਦਾ ਕੋਈ ਐਕਸੀਡੈਂਟ ਨਾ ਹੋਵੇ ਠੀਕ ਐਕਸੀਡੈਂਟ ਤੋਂ ਬਚਾਅ ਦੇ ਲਈ ਔਰ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਪਾਣੀ ਦੇ ਉਸ ਨੂੰ ਲਈ ਉਹਨਾਂ ਦੋਨਾਂ ਕਾਰਨਾਂ ਦੇ ਕਾਰਨ ਜਿਹੜਾ ਹੈਗਾ ਪੁਲਿਸ ਵੱਲੋਂ ਬਕਾਇਦਾ ਤੌਰ ਦੇ ਉੱਤੇ ਇੱਥੇ ਪੁਲ ਦੇ ਉੱਤੇ ਖਾਸ ਜਾਂ ਸਪੈਸ਼ਲ ਡਿਊਟੀ ਜਿਹੜੀ ਹੈਗੀ ਉਹ ਵੀ ਦਿੱਤੀ ਜਾ ਰਹੀ ਹੈ ਕਿਉਂਕਿ ਅੱਧਾ ਇਹ ਪੁਲ ਦਾ ਖੇਤਰ ਜਿਹੜਾ ਜਾਂ ਹਿੱਸਾ ਹੈਗਾ ਉਹ ਅਮਰਸਰ ਜ਼ਿਲ੍ਹੇ ਦੇ ਅਧੀਨ ਹੈ ਔਰ ਨਾਲ ਹੀ ਦੂਸਰੀ ਤਰਫ ਦੂਸਰਾ ਹਿੱਸਾ ਇਹਦਾ ਕਪੂਰਥਲਾ ਦੇ ਵਾਲਾ ਸਾਹਮਣੇ ਦੀਆਂ ਤਸਵੀਰਾਂ ਵਿੱਚ ਸਾਂਝੀਆਂ ਕਰਾਂਗੇ ਕਿ ਲੋਕ ਪਾਣੀ ਦੇਖ ਕੇ ਇੱਥੇ ਰੁਕ ਰਹੇ ਨੇ ਪੁਲ ਦੇ ਉੱਤੇ ਪਰਲੀ ਤਰਫ ਦੀ ਗੱਲ ਹੈ ਤੇਜ਼ ਰਫਤਾਰ ਗੱਡੀਆਂ ਇਥੋਂ ਲੰਘ ਰਹੀਆਂ ਨੇ ਦੋ ਦਿਨ ਪਹਿਲਾਂ ਜਦੋਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇੱਥੇ ਐਕਸੀਡੈਂਟ ਵੀ ਹੋਇਆ ਔਰ ਨੁਕਸਾਨ ਵੀ ਹੋਇਆ ਤਾਂ ਅਜਿਹੀਆਂ ਤਸਵੀਰਾਂ ਵੀ ਲਗਾਤਾਰ ਹਰ ਐਂਗਲ ਦੀਆਂ ਜੜੀਆਂ ਹੈਗੀਆਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਥੇ ਔਰ ਪ੍ਰਬੰਧਾਂ ਨੂੰ ਲੈ ਕੇ ਬੇਸ਼ੱਕ ਸੁਰੱਖਿਆ ਦੇ ਦਾਅਵੇ ਪੁਲਿਸ ਵੱਲੋਂ ਉਹ ਵੀ ਪੁਖਤਾ ਹੈਗੇ ਨੇ ਹਾਲਾਤਾਂ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਬੇਸ਼ੱਕ ਕੱਲ ਤੱਕ ਕਿਸ ਤਰ੍ਹਾਂ ਦੀ ਸਥਿਤੀ ਰਹਿੰਦੀ ਹੈ ਕੱਲ ਨੂੰ ਕੀ ਹਾਲਾਤ ਰਹਿੰਦੇ ਨੇ ਉਹ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ ਨਿਊਜ਼ 24 ਪੰਜਾਬ ਦੇ ਲਈ ਗੁਰਦਰਸ਼ਨ ਸਿੰਘ ਵਿਆਸ